ਮੈਂ 7th class 'ਚ ਉਦੋਂ 2017 'ਚ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ ਤੇ ਅੱਜ ਤੱਕ ਚਾਰ, ਮਤਲਬ ਪੰਜ ਛੇ ਗੋਲਡ ਤਾਂ ਮੈਡਲ ਹੈਗੇ ਹੀ ਆ। ਹੁਣ ਤਾਂ ਜਿੱਦਾਂ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਵਾ, ਉਹ 'ਚੋਂ ਵੀ ਆਏ ਸਾਲ ਪੋਜੀਸ਼ਨ ਹੁੰਦੀ ਹੋਈ ਆ। ਐਤਕੀ ਉਹ 'ਚੋਂ ਵੀ ਸਾਡਾ ਗੋਲਡ ਆਇਆ ਸੀ। ਅੱਛਾ। ਤੇ ਕੱਲ੍ਹ ਖੇਡ ਕੇ ਆਏ ਆ ਚੈਂਪੀਅਨਸ਼ਿਪ, ਉਹ 'ਚ ਵੀ ਨੈਸ਼ਨਲ ਵਾਸਤੇ ਮਤਲਬ ਸਿਲੈਕਸ਼ਨ ਹੋਈ ਆ, ਨੈਸ਼ਨਲ ਖੇਲਣ ਜਾਵਾਂਗੇ।
ਬਘਿਆੜ ਨਾਂ ਕਿਹਨੇ ਪਾਇਆ ਏ? ਫਿਰ ਮਹਿਕ ਦਾ ਨਾਂ ਫਿਰ ਬਘਿਆੜ ਕਿਹਨੇ ਬਣਾ ਤਾ ਏ?
ਉਹ ਮਤਲਬ ਜਿੱਦਾਂ ਮੈਂ ਛੋਟੀ ਸੀ ਤੇ ਮੇਰੇ ਨਾਲ ਜਿਹੜੀ ਲਗਾਈ ਸੀ ਕੁਛ, ਮਤਲਬ ਜਿੱਦਾਂ ਸੀਨੀਅਰ ਲਗਾਈ ਲਾਉਂਦੀ ਸੀ, ਉਹਨੂੰ ਦੇਖ ਕੇ ਬਾਬਾ ਮੱਘਾ ਬਲਪੁਰੀਆ ਹੈਗਾ ਨਾ, ਉਹਨਾਂ ਨੇ ਮੇਰਾ ਨਾਮ ਬਘਿਆੜ ਪਾ ਤਾ, ਬਸ ਏਦਾਂ ਹੀ।
ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ ਅੱਜ ਤੱਕ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਜਿੱਤ ਕੇ ਆਏ, ਇਹ ਵੀ ਜ਼ਰੂਰ ਦੱਸਿਓ।
ਮੈਂ ਵੀ ਖੇਲ ਆਈ ਆ, ਦੋ ਤਿੰਨ ਵਾਰ ਯੂਪੀ ਵੀ ਖੇਲ ਆਈ ਆ। ਹਰਿਆਣੇ ਤਾਂ ਅਸੀਂ ਜਾਂਦੇ ਹੀ ਰਹਿੰਦੇ ਖੇਲਣ। ਮਤਲਬ ਉਹ ਤਾਂ ਯੂਪੀ ਵੀ ਜਿੱਤ ਕੇ ਆਈ, ਹਰਿਆਣੇ ਤਾਂ ਹਾਰ ਵੀ ਜਾਈਦਾ ਵਾ, ਬਟ ਕਦੇ ਕਦੇ ਪੋਜੀਸ਼ਨ ਪੈ ਵੀ ਜਾਂਦੀ ਆ। ਉਹ ਮਤਲਬ ਜਿੱਦਾਂ ਪੇਂਡੂ ਟੂਰਨਾਮੈਂਟ ਹੁੰਦੇ ਆ, ਉਹ ਵੱਖ-ਵੱਖ ਥਾਵਾਂ ਤੇ ਹਰ ਇੱਕ ਮਤਲਬ ਡਿਸਟ੍ਰਿਕਟ 'ਚ ਖੇਲ ਕੇ ਆਈ, ਕਾਫੀ ਸਾਰਾ ਥਾਵਾਂ ਤੇ ਖੇਡ ਕੇ ਆਈ ਅੱਜ ਤੱਕ ਤਾਂ ਮੈਂ। ਸਭ ਨੇ ਕਿਹਾ ਜਦੋਂ ਪੰਜਵੀਂ ਵਾਰੀ ਗਿਆ, ਜੇ ਅੱਜ ਹਾਰ ਗਏ ਨਾ, ਫਿਰ ਬਲਪੁਰ ਮੂੰਹ ਨਹੀਂ ਦਿਖਾਉਣਾ ਕਦੇ, ਵੀ ਫਿਰ ਤੁਸੀਂ ਨਹੀਂ ਜਾਓਗੇ। ਫਿਰ ਅਸੀਂ ਗਏ ਖੇਲਣ, ਫਿਰ ਅਸੀਂ ਕਾਫੀ ਨੰਬਰਾਂ ਦੀ ਲੀਡ ਤੇ ਜਿੱਤੇ। ਫਿਰ ਇੱਦਾਂ ਹੌਸਲਾ ਵੱਧ ਗਿਆ, ਫਿਰ ਇੱਦਾਂ ਇੱਦਾਂ ਹੌਲੀ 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 ਵੱਡੀ ਟੀਮਾਂ 'ਚ ਖੇਡਣਾ ਸ਼ੁਰੂ ਕਰ
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬੱਠੇ ਭੈਣੀ ਵਿੱਚ ਪਹੁੰਚੇ ਹਾਂ ਤਾਂ ਇੱਕ ਉਸ ਧੀ ਕੋਲ ਪਹੁੰਚੇ ਹਾਂ ਜਿਹਨੇ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਛੇ ਦੇ ਕਰੀਬ ਜਿਹੜੇ ਗੋਲਡ ਮੈਡਲ ਜਿੱਤੇ ਨੇ ਕਬੱਡੀ ਗੇਮ ਦੇ ਵਿੱਚੋਂ। ਤੇ ਕਬੱਡੀ ਦੇ ਵਿੱਚ ਕਮੈਂਟਰੀਆਂ ਵੱਲੋਂ ਉਹਦਾ ਨਾਂ ਅਨਾਉਂਸ ਕੀਤਾ ਜਾਂਦਾ ਹੈ ਬਘਿਆੜ ਵਜੋਂ, ਕਿਉਂਕਿ ਜਦੋਂ ਕਬੱਡੀ ਦੇ ਵਿੱਚ ਜਾਂਦੀ ਹੈ ਤੇ ਵੱਡੇ ਵੱਡੇ ਖਿਡਾਰਨਾਂ ਦੇ ਭਾਅ ਦੀ ਬਣ ਜਾਂਦੀ ਹੈ, ਕਿਉਂਕਿ ਅਸੀਂ ਇਸ ਧੀ ਦਾ ਨਾਂ ਜਿਹੜਾ ਆਪਣੇ ਮਾਤਾ ਪਿਤਾ ਦਾ ਨਾਂ ਤੇ ਆਪਣੇ ਪਿੰਡ ਦਾ, ਜ਼ਿਲ੍ਹੇ ਦਾ ਨਾਂ ਵੀ ਚਮਕਾਇਆ ਆ। ਉਹ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਬੇਟਾ ਜੀ, ਨਾਂ ਦੱਸਿਓ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਮਹਿਕਦੀਪ ਕੌਰ ਆ ਤੇ ਬੱਠੇ ਭੈਣੀ ਮੇਰਾ ਪਿੰਡ ਆ।
ਬੇਟਾ ਜੀ, ਕਦੋਂ ਤੋਂ ਕਬੱਡੀ ਦੀ ਗੇਮ ਖੇਡੀ ਤੇ ਕਿੱਥੇ ਕਿੱਥੇ ਗੋਲਡ ਮੈਡਲ ਕਿੰਨੇ ਜਿੱਤੇ ਆ, ਇਹ ਵੀ ਜ਼ਰੂਰ ਦੱਸਿਓ।
ਮੈਂ 7th class 'ਚ ਉਦੋਂ 2017 'ਚ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ ਤੇ ਅੱਜ ਤੱਕ ਚਾਰ, ਮਤਲਬ ਪੰਜ ਛੇ ਗੋਲਡ ਤਾਂ ਮੈਡਲ ਹੈਗੇ ਹੀ ਆ। ਹੁਣ ਤਾਂ ਜਿੱਦਾਂ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਵਾ, ਉਹ 'ਚੋਂ ਵੀ ਆਏ ਸਾਲ ਪੋਜੀਸ਼ਨ ਹੁੰਦੀ ਹੋਈ ਆ। ਐਤਕੀ ਉਹ 'ਚੋਂ ਵੀ ਸਾਡਾ ਗੋਲਡ ਆਇਆ ਸੀ। ਅੱਛਾ। ਤੇ ਕੱਲ੍ਹ ਖੇਡ ਕੇ ਆਏ ਆ ਚੈਂਪੀਅਨਸ਼ਿਪ, ਉਹ 'ਚ ਵੀ ਨੈਸ਼ਨਲ ਵਾਸਤੇ ਮਤਲਬ ਸਿਲੈਕਸ਼ਨ ਹੋਈ ਆ, ਨੈਸ਼ਨਲ ਖੇਲਣ ਜਾਵਾਂਗੇ। ਬਾਕੀ ਜਿੱਥੇ ਵੀ ਜਾਈਦਾ ਪੋਜੀਸ਼ਨ ਤਾਂ ਆ ਹੀ ਜਾਂਦੀ ਵੈਸੇ।
ਤਾਂ ਇਹ ਵੀ ਦੱਸਿਓ ਕਿ ਬਘਿਆੜ ਨਾਂ ਕਿਹਨੇ ਪਾਇਆ ਏ? ਫਿਰ ਮਹਿਕ ਦਾ ਨਾਂ ਫਿਰ ਬਘਿਆੜ ਕਿਹਨੇ ਬਣਾ ਤਾ ਏ?
ਉਹ ਮਤਲਬ ਜਿੱਦਾਂ ਮੈਂ ਛੋਟੀ ਸੀ ਤੇ ਮੇਰੇ ਨਾਲ ਜਿਹੜੀ ਲਗਾਈ ਸੀ ਕੁਛ, ਮਤਲਬ ਜਿੱਦਾਂ ਸੀਨੀਅਰ ਲਗਾਈ ਲਾਉਂਦੀ ਸੀ, ਉਹਨੂੰ ਦੇਖ ਕੇ ਬਾਬਾ ਮੱਘਾ ਬਲਪੁਰੀਆ ਹੈਗਾ ਨਾ, ਉਹਨਾਂ ਨੇ ਮੇਰਾ ਨਾਮ ਬਘਿਆੜ ਪਾ ਤਾ, ਬਸ ਏਦਾਂ ਹੀ। ਪਹਿਲਾਂ ਪਹਿਲਾਂ ਆਊਟ ਲੱਗਦਾ ਸੀ, ਫਿਰ ਜਦੋਂ ਸਾਰੇ ਲੈਣ ਲੱਗ ਪਏ, ਫਿਰ ਤਾਂ ਬਸ ਆਮ ਜਿਹਾ ਹੀ ਲੱਗਣ ਲੱਗ ਪਿਆ ਏਦਾਂ ਕਿ ਠੀਕ ਆ।
ਤਾਂ ਬੇਟਾ, ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ ਅੱਜ ਤੱਕ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਜਿੱਤ ਕੇ ਆਏ, ਇਹ ਵੀ ਜ਼ਰੂਰ ਦੱਸਿਓ।
ਮੈਂ ਯੂਪੀ ਵੀ ਖੇਲ ਆਈ ਹਾਂ, ਦੋ ਤਿੰਨ ਵਾਰ ਯੂਪੀ ਵੀ ਖੇਲ ਆਈ ਹਾਂ। ਹਰਿਆਣੇ ਤਾਂ ਅਸੀਂ ਜਾਂਦੇ ਹੀ ਰਹਿੰਦੇ ਖੇਲਣ। ਮਤਲਬ ਉਹ ਤਾਂ ਯੂਪੀ ਵੀ ਜਿੱਤ ਕੇ ਆਈ, ਹਰਿਆਣੇ ਤਾਂ ਹਾਰ ਵੀ ਜਾਈਦਾ ਵਾ, ਬਟ ਕਦੇ ਕਦੇ ਪੋਜੀਸ਼ਨ ਪੈ ਵੀ ਜਾਂਦੀ ਆ। ਉਹ ਮਤਲਬ ਜਿੱਦਾਂ ਪੇਂਡੂ ਟੂਰਨਾਮੈਂਟ ਹੁੰਦੇ ਆ, ਉਹ ਵੱਖ-ਵੱਖ ਥਾਵਾਂ ਤੇ ਹਰ ਇੱਕ ਮਤਲਬ ਡਿਸਟ੍ਰਿਕਟ 'ਚ ਖੇਲ ਕੇ ਆਈ, ਕਾਫੀ ਸਾਰਾ ਥਾਵਾਂ ਤੇ ਖੇਡ ਕੇ ਆਈ ਅੱਜ ਤੱਕ ਤਾਂ ਮੈਂ। ਹੁਣ ਚੰਡੀਗੜ੍ਹ ਖੇਡ ਕੇ ਆਈ ਸੀ, ਉਹ ਮੈਂ ਰੋਇੰਗ 'ਚ ਖੇਡ ਕੇ ਆਈ ਸੀ।
ਇਹ ਵੀ ਕਬੱਡੀ ਦੇ ਵਿੱਚ ਕੋਚ ਕੌਣ ਨੇ ਤੇ ਕਿਵੇਂ ਸ਼ੁਰੂਆਤ ਹੁੰਦੀ ਹੈ, ਇਹ ਵੀ ਜ਼ਰੂਰ ਦੱਸਿਓ।
ਕਬੱਡੀ 'ਚ ਕੋਚ ਤਾਂ ਮੇਰੇ ਫਾਦਰ ਸਾਹਿਬ ਹੀ ਆ, ਸਰਦਾਰ ਪਰਮਜੀਤ ਸਿੰਘ। ਸਟਾਰਟ ਕੁਛ ਨਹੀਂ, ਬਸ ਇੱਦਾਂ ਹੀ ਬਲਪੁਰ ਜਾਂਦੇ ਹੁੰਦੇ ਸੀ, ਮਤਲਬ ਮੇਰੀ ਭੂਈ ਹੋਣੀ ਜਾਂਦੇ ਹੁੰਦੇ ਸੀ, ਉਹਨਾਂ ਦੇ ਨਾਲ ਗਈ ਸੀ। ਉੱਥੇ ਕੁੜੀਆਂ ਕਬੱਡੀ ਖੇਡਣ ਆਉਂਦੀਆਂ ਹੁੰਦੀਆਂ ਸੀ, ਉਹਨਾਂ ਵੱਲ ਵੇਖ ਕੇ ਦਿਲ ਕਰਿਆ ਖੇਲਣ ਨੂੰ। ਫਾਦਰ ਸਾਹਿਬ ਪਹਿਲਾਂ ਖੇਡਦੇ ਰਹੇ ਸੀ, ਫਿਰ ਉਹਨਾਂ ਨੂੰ ਦੱਸਿਆ, ਫਿਰ ਉਹਨਾਂ ਨੇ ਪਿੰਡ ਵਿੱਚ ਇੱਦਾਂ ਹੀ ਕੁੜੀਆਂ ਲੈ ਲਈਆਂ ਖੇਡਣ ਵਾਸਤੇ। ਫਿਰ ਇੱਦਾਂ ਹੌਲੀ ਹੌਲੀ ਅਸੀਂ ਮਤਲਬ ਇੱਕ ਹਫ਼ਤਾ ਹੀ ਹੋਇਆ ਖੇਡਦਿਆਂ ਨੂੰ, ਫਿਰ ਅਸੀਂ ਬਲਪੁਰ ਖੇਡਣ ਗਏ, ਫਿਰ ਉੱਥੇ ਅਸੀਂ ਹਾਰ ਕੇ ਆਏ। ਮਤਲਬ ਸਾਡਾ ਹੋਣਾ ਦੋ ਕੁ ਨੰਬਰ, ਬਾਕੀ ਸਾਰੇ ਨੰਬਰ ਉਹਨਾਂ ਦੇ ਸੀ। ਫਿਰ ਅਸੀਂ ਚਾਰ ਵਾਰੀ ਹਾਰੇ ਹੋਣੇ ਆ। ਫਿਰ ਫਾਦਰ ਸਾਹਿਬ ਨੇ ਕਿਹਾ ਜਦੋਂ ਪੰਜਵੀਂ ਵਾਰੀ ਗਏ, ਜੇ ਅੱਜ ਹਾਰ ਗਏ ਨਾ, ਫਿਰ ਬਲਪੁਰ ਮੂੰਹ ਨਹੀਂ ਦਿਖਾਉਣਾ ਕਦੇ ਵੀ, ਫਿਰ ਤੁਸੀਂ ਨਹੀਂ ਜਾਓਗੇ। ਫਿਰ ਅਸੀਂ ਗਏ ਖੇਲਣ, ਫਿਰ ਅਸੀਂ ਕਾਫੀ ਨੰਬਰਾਂ ਦੀ ਲੀਡ ਤੇ ਜਿੱਤੇ। ਫਿਰ ਇੱਦਾਂ ਹੌਸਲਾ ਵੱਧ ਗਿਆ, ਫਿਰ ਇੱਦਾਂ ਇੱਦਾਂ ਹੌਲੀ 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 ਵੱਡੀ ਟੀਮਾਂ 'ਚ ਖੇਡਣਾ ਸ਼ੁਰੂ ਕਰਤਾ।
ਤੇ ਰੋਇੰਗ ਦੇ ਵਿੱਚ ਵੀ ਜਿਹੜਾ ਗੋਲਡ ਜਿੱਤਿਆ ਹੈ, ਤੇ ਇਹਦੇ ਉਸਤਾਦ ਕੌਣ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਉਹ ਰੋਇੰਗ ਵਿੱਚ ਮੇਰੇ ਪਵਨ ਸਰ ਨੇ, ਜਿੱਦਾਂ ਮੈਂ ਖਾਲਸਾ ਕਾਲਜ ਵੱਲੋਂ ਖੇਡੀ ਸੀ, ਤੇ ਜਿਹੜੇ ਇੰਟਰ ਕਾਲਜ ਸੀ ਉਹਨਾਂ ਵਿੱਚ ਗੋਲਡ ਆਇਆ ਸੀ। ਫਿਰ ਅੱਗੇ ਮੇਰੀ ਸਿਲੈਕਸ਼ਨ ਹੋਈ, ਫਿਰ ਮੈਂ ਆਲ ਇੰਡੀਆ ਯੂਨੀਵਰਸਿਟੀ ਖੇਡ ਕੇ ਆਈ, ਉਹ 'ਚ ਮੇਰਾ ਬਰਾਊਨ ਮੈਡਲ ਆ, ਉਹ 'ਚ ਮੇਰੇ ਪਵਨ ਸਰ ਕੋਚ ਆ।
ਤਾਂ ਹੁਣ ਕਹਿੰਦੇ ਨੈਸ਼ਨਲ ਦੇ ਵਿੱਚ ਵੀ ਸਿਲੈਕਸ਼ਨ ਹੋਈ ਆ।
ਹਾਂਜੀ, ਨੈਸ਼ਨਲ ਵਿੱਚ ਵੀ ਸਿਲੈਕਸ਼ਨ ਹੋਈ ਆ। ਉਹ ਤਾਂ ਸਾਡੇ ਮਤਲਬ ਜਿੱਦਾਂ ਡਿਸਟ੍ਰਿਕਟ ਦੇ ਸੰਦੀਪ ਸਰ ਤੇ ਗੁਰਜੀਤ ਸਰ ਆ, ਉਹਨਾਂ ਦੇ ਅੰਡਰ ਹੁੰਦੀ। ਉਹਨਾਂ ਨੇ ਕਿਹਾ ਸੀ ਚੈਂਪੀਅਨਸ਼ਿਪ ਖੇਡਣ ਜਾਣੀ, ਹੁਣ ਤਾਂ ਨਹੀਂ ਮੈਂ ਜਾਣਾ ਸੀ। ਉਹਨਾਂ ਨੇ ਫੋਨ ਕੀਤਾ, ਫਿਰ ਖੇਡਣ ਗਏ, ਫਿਰ ਸਿਲੈਕਸ਼ਨ ਹੋ ਗਈ। ਉਹਨਾਂ ਦਾ ਕੈਂਪ ਲੱਗੂਗਾ ਸ਼ਾਇਦ, ਉਹ ਹਜੇ ਡਿਸਾਈਡ ਨਹੀਂ ਕਦੋਂ ਲੱਗੂਗਾ।
ਤਾਂ ਇਹ ਵੀ ਦੱਸਿਓ ਕਿ ਘਰੋਂ ਸਪੋਰਟ ਕਿਵੇਂ ਦੀ ਆ, ਘਰ ਤੋਂ ਸਪੋਰਟ, ਕਿਉਂਕਿ ਘਰਾਂ ਦੇ ਵਿੱਚ ਅਕਸਰ ਹੀ ਮਾਤਾ ਪਿਤਾ ਡਰਦੇ ਨੇ ਕਿ ਧੀਆਂ ਐ, ਜਵਾਨ ਐ, ਇਹਨਾਂ ਨੂੰ ਬਾਹਰ ਨਹੀਂ ਕੱਢਣਾ। ਇਹੋ ਜਿਹੀ ਵੀ ਕੋਈ ਨੌਬਤ ਸਾਹਮਣੇ ਆਈ ਕੋਈ?
ਨਹੀਂ ਨਹੀਂ, ਉਹ ਇਹੋ ਜਿਹੀ ਤਾਂ ਨੌਬਤ ਸਾਹਮਣੇ ਨਹੀਂ ਆਈ। ਘਰੋਂ ਮੈਨੂੰ ਫੁੱਲ ਸਪੋਰਟ ਆ, ਕਿਉਂਕਿ ਮੇਰੇ ਫਾਦਰ ਸਾਹਿਬ ਕੋਚ ਆ, ਇਸ ਕਰਕੇ ਉਹਨਾਂ ਵੱਲੋਂ ਫੁੱਲ ਸਪੋਰਟ ਆ। ਬਟ ਪਿੰਡ ਵਾਲੇ ਕਰਦੇ ਸੀ ਪਹਿਲਾਂ ਵੀ ਨਹੀਂ, ਕੁੜੀਆਂ ਨੂੰ ਕਿਹੜੇ ਰਾਹ ਪਾਇਆ ਵਾ, ਕਿਉਂ ਖੇਡਣ ਲਾਇਆ ਵਾ, ਇਹ ਮਤਲਬ ਜਵਾਨ ਨੇ, ਘਰੇ ਹੀ ਚੰਗੀਆਂ ਲੱਗਦੀਆਂ ਵਾ। ਪਰ ਮੇਰੇ ਫਾਦਰ ਸਾਹਿਬ ਨੇ ਇੱਕੋ ਗੱਲ ਕਹੀ ਵੀ ਮੈਂ ਤੇਰੇ ਨਾਲ ਆ, ਵੀ ਉਹਨਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ। ਫਾਦਰ ਸਾਹਿਬ ਦੀ ਸਪੋਰਟ ਨਾਲ ਅੱਜ ਮੈਂ ਇੱਥੋਂ ਤੱਕ ਪਹੁੰਚੀ ਆ।
ਤਾਂ ਬੇਟਾ, ਉਹਨਾਂ ਨੂੰ ਵੀ ਖਾਸ ਕਰਕੇ ਮਾਪਿਆਂ ਨੂੰ ਕੀ ਸੰਦੇਸ਼ ਆ ਤੇਰੇ ਵੱਲੋਂ, ਜਿਹੜੇ ਆਪਣੇ ਧੀਆਂ ਨੂੰ ਬਾਹਰ ਕੱਢਣ ਤੋਂ ਡਰਦੇ ਨੇ ਤੇ ਉਹਨਾਂ ਦੇ ਚਾਅ ਜਿਹੜੇ ਦਿਲ ਦੇ ਵਿੱਚ ਹੀ ਮਾਰ ਦਿੰਦੇ ਨੇ, ਕਿਉਂਕਿ ਜੇ ਉਹਨਾਂ ਦੀ ਅੰਦਰੋਂ ਚਾਹਤ ਹੁੰਦੀ ਹੈ ਵੀ ਮੈਂ ਕੋਈ ਗੇਮ ਖੇਡਣੀ ਆ, ਤਾਂ ਉਹਨਾਂ ਨੂੰ ਖੇਡਣ ਨਹੀਂ ਦਿੰਦੇ?
ਮੈਂ ਉਹਨਾਂ ਨੂੰ ਤਾਂ ਇੱਕੋ ਹੀ ਗੱਲ ਕਹੂੰਗੀ ਕਿ ਉਹਨਾਂ ਨੂੰ ਸਗੋਂ ਆਪਣੇ ਜਵਾਕਾਂ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਹਾਂ, ਅੱਜ ਕੱਲ੍ਹ ਦਾ ਮਾਹੌਲ ਮਾੜਾ ਵਾ, ਪਰ ਜਦੋਂ ਜਵਾਕ ਘਰੇ ਰਹਿੰਦਾ ਵਾ, ਹਨਾ, ਤੇ ਉਹਨਾਂ ਤੇ ਪਾਬੰਦੀਆਂ ਲਾਈਆਂ ਜਾਂਦੀਆਂ, ਉਹ ਜਵਾਕ ਜ਼ਿਆਦਾ ਵਿਗੜਦਾ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਸਾਡੇ ਘਰ ਦੇ ਸਾਡੇ ਮਤਲਬ ਚਾਅ ਪੂਰੇ ਨਹੀਂ ਕਰਦੇ, ਫਿਰ ਬਾਹਰ ਜਾ ਕੇ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਜੇ ਮੇਰੇ ਅਕੋਰਡਿੰਗ ਘਰ ਦੇ ਉਹਨਾਂ ਦੇ ਸਪੋਰਟ ਕਰਨ, ਤਾਂ ਉਹ ਹਮੇਸ਼ਾ ਜਵਾਕ ਆਹੀ ਸੋਚੂਗਾ ਵੀ ਮੇਰੇ ਘਰਦਿਆਂ ਨੇ ਮੈਨੂੰ ਇੰਨੀ ਖੁੱਲ੍ਹ ਦਿੱਤੀ ਆ, ਜੇ ਮੈਂ ਕੁਛ ਮਾੜਾ ਕੀਤਾ ਤਾਂ ਇਹਨਾਂ ਨੂੰ ਸੁਣਨ ਨੂੰ ਮਿਲੂਗਾ। ਹਮੇਸ਼ਾ ਜਵਾਕ ਇਹ ਸੋਚਦਾ ਤੇ ਮੇਰੇ ਅਕੋਰਡਿੰਗ ਉਹ ਉਹਨਾਂ ਦੀ ਖੁੱਲ੍ਹ ਦਾ ਗਲਤ ਫਾਇਦਾ ਨਹੀਂ ਚੁੱਕੂਗਾ। ਇਸ ਕਰਕੇ ਪੇਰੈਂਟਸ ਨੂੰ ਵੀ ਚਾਹੀਦਾ ਵਾ ਕਿ ਉਹਨਾਂ ਨੂੰ ਸਪੋਰਟ ਕਰਨ, ਹਨਾ, ਉਹਨਾਂ ਨੂੰ ਥੋੜ੍ਹਾ ਸਮਝਾਉਣ ਬਸ।
ਤਾਂ ਮਹਿਕ ਪਹੁੰਚਣਾ ਕਿੱਥੋਂ ਤੱਕ ਚਾਹੁੰਦੀ ਹੈ, ਟਾਰਗੇਟ ਕੀ ਹੈ, ਇਹ ਵੀ ਜ਼ਰੂਰ ਦੱਸਿਆ ਜਾਵੇ।
ਉਹ ਤਾਂ ਬਸ ਹੁਣ ਇੰਡੀਆ ਦੀ ਕਿੱਟ ਪਾਉਣੀ ਆ, ਇੰਡੀਆ ਖੇਡ ਕੇ ਆਉਣਾ। ਹਾਂ, ਇੰਡੀਆ ਖੇਡ ਕੇ ਆਉਣਾ ਵਾ ਬਸ, ਫਿਰ ਜੌਬ ਲਈ ਵੇਖਾਂਗੇ।
ਤਾਂ ਖਾਸ ਕਰਕੇ ਹੁਣ ਇਹ ਤਾਂ ਇੰਡੀਆ ਦੀ ਕਿੱਟ ਪਾਉਣੀ ਆ, ਤੇ ਨਾਲ ਦੀਆਂ ਸਹੇਲੀਆਂ ਫਿਰ ਵੀ ਉਹ ਵੀ ਆਪਣੇ ਆਪ ਨੂੰ ਬਘਿਆੜ ਕਹਿੰਦੀਆਂ, ਤੈਨੂੰ ਛੇੜਦੀਆਂ ਏ ਜਾਂ ਕਿ ਨਹੀਂ ਇਹ ਗੱਲ ਕਹਿੰਦੀਆਂ?
ਨਹੀਂ ਨਹੀਂ, ਉਹ ਤਾਂ ਛੇੜਦੀਆਂ ਵਾ, ਮਤਲਬ ਕਈ ਵਾਰ ਜਿੱਦਾਂ ਇੱਦਾਂ ਸਾਰੇ ਜਣੇ ਬੈਠੇ ਹੁੰਦੇ ਤਾਂ ਕਹਿ ਦਿੰਦੇ, ਹਾਂ ਬਘਿਆੜ ਕਿਵੇਂ ਆ, ਕਿੱਦਾਂ, ਮਤਲਬ ਸਾਰਿਆਂ ਸਾਹਮਣੇ। ਮਤਲਬ ਪਹਿਲਾਂ ਪਹਿਲਾਂ ਲੱਗਦਾ ਸੀ ਕਿ ਇੱਕ ਮਜ਼ਾਕ ਆ, ਪਰ ਮੈਂ ਕਹਿੰਦੀ ਨਹੀਂ, ਅੱਜ ਨਹੀਂ ਮੈਨੂੰ ਲੱਗਦਾ ਵੀ ਉਹ ਮਜ਼ਾਕ ਆ, ਕੁਛ ਵੱਖਰਾ ਮੇਰੇ ਤੇ, ਤਾਂ ਹੀ ਤਾਂ ਛੇੜਦੇ ਹੋਣਗੇ। ਬਸ ਠੀਕ ਆ, ਹੁਣ ਮੈਨੂੰ ਪ੍ਰਾਊਡ ਹੁੰਦਾ ਆਪਣੇ ਤੇ, ਬਸ ਠੀਕ ਆ ਜਿਵੇਂ ਵੀ ਆ।
ਤਾਂ ਇਹ ਸੀ ਉਹ ਬੇਟੀ ਜਿਹਨੇ ਗੋਲਡ ਮੈਡਲ ਜਿੱਤੇ ਆ। ਤਾਂ ਮੈਂ ਬੇਟਾ ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ, ਇੰਨੇ ਗੋਲਡ ਮੈਡਲ ਜਿੱਤੇ ਆ, ਕੋਈ ਸਰਕਾਰ ਵੱਲੋਂ ਕੋਈ ਸਪੋਰਟ, ਕੋਈ ਮਾਣ ਸਨਮਾਨ ਕਰਨ ਵਾਸਤੇ ਕੋਈ ਆਇਆ ਹੋਵੇ?
ਨਹੀਂ, ਸਰਕਾਰ ਵੱਲੋਂ ਤਾਂ ਕੋਈ ਸਪੋਰਟ ਨਹੀਂ ਹੁੰਦੀ, ਕੋਈ ਮਾਨ ਸਨਮਾਨ ਨਹੀਂ, ਕੋਈ ਸਪੋਰਟ ਨਹੀਂ ਹੁੰਦੀ। ਬਸ ਠੀਕ ਆ, ਜੋ ਵੀ ਆ, ਜਿੱਦਾਂ ਵੀ ਆ, ਆਪਣੇ ਸਿਰ ਤੇ ਠੀਕ ਆ। ਸਰਕਾਰ ਤਾਂ ਉਹਨਾਂ ਨੂੰ ਸਪੋਰਟ ਕਰਦੀ ਜਿਹੜੇ ਬਾਹਰ ਖੇਡ ਕੇ ਆਉਂਦੇ ਆ, ਇੰਡੀਆ ਦੀ ਕਿੱਟ ਪਾਉਂਦੇ ਆ ਜਾਂ ਇੰਡੀਆ ਵੱਲੋਂ ਖੇਡ ਕੇ ਆਉਂਦਾ, ਉਹਨਾਂ ਨੂੰ ਸਪੋਰਟ ਕਰਦੀ, ਫਿਰ ਸਾਨੂੰ ਸਪੋਰਟ ਕਿੱਥੋਂ ਕਰੂਗੀ? ਪਰ ਆਪਣੇ ਹੀ ਨਹੀਂ ਪੰਜਾਬ ਦੇ ਕਰਦੇ, ਹੁਣ ਹਰਿਆਣੇ ਦੇ ਪਲੇਅਰ ਖੇਡਦੇ ਆ, ਹਨਾ, ਉਹਨਾਂ ਦੀ ਸਰਕਾਰ ਉਹਨਾਂ ਨੂੰ ਸਪੋਰਟ ਵੀ ਕਰਦੀ ਆ, ਸਾਰਾ ਕੁਛ ਕਰਦੀ ਆ, ਮਨੀ ਵਗੈਰਾ ਕੈਸ਼ ਪ੍ਰਾਈਜ਼ ਵੀ ਦਿੰਦੀ ਆ, ਪਰ ਆਪਣੀ ਸਰਕਾਰ ਕੋਈ ਨਹੀਂ, ਖੇਡਾਂ ਪ੍ਰਤੀ ਕੋਈ ਧਿਆਨ ਹੀ ਨਹੀਂ ਹੈਗਾ। ਮਤਲਬ ਇੰਨੇ ਸਾਰੇ ਕੋਈ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਆ, ਉਹਨਾਂ ਨੂੰ ਨਹੀਂ ਅੱਜ ਤੱਕ ਜੌਬ ਮਿਲੀ, ਫਿਰ ਸਾਡਾ ਕਿੱਥੇ?
ਤਾਂ ਕੀ ਅਪੀਲ ਰਹੇਗੀ ਸਰਕਾਰ ਨੂੰ ਕਿ ਨੌਕਰੀ ਵੀ ਦੇਣੀ ਚਾਹੀਦੀ ਆ ਖੇਡ ਦੇ ਕੋਟੇ ਦੇ ਵਿੱਚ?
ਹਾਂਜੀ, ਮੈਂ ਇਹੀ ਅਪੀਲ ਕਰੂੰਗੀ ਕਿ ਹਾਂ, ਖੇਡ ਦੇ ਕੋਟੇ 'ਚ ਨੌਕਰੀ ਮਿਲਣੀ ਚਾਹੀਦੀ ਆ। ਹੁਣ ਮਤਲਬ ਪਲੇਅਰ ਇੰਨਾ ਸਟਰਗਲ ਕਰਦਾ ਵਾ, ਇੱਥੋਂ ਤੱਕ ਪਹੁੰਚਦਾ ਵਾ, ਜੇ ਉਹਨੂੰ ਨੌਕਰੀ ਨਹੀਂ ਮਿਲੂਗੀ ਇੰਨਾ ਖੇਡਣ ਤੋਂ ਬਾਅਦ ਵੀ, ਤਾਂ ਕੀ ਫਾਇਦਾ ਫਿਰ? ਪਲੇਅਰ ਮੇਰੇ ਅਕੋਰਡਿੰਗ ਤਾਂ ਨਹੀਂ ਪਲੇਅਰ ਰਹਿਣਗੇ, ਫਿਰ ਸਾਰੇ ਬਾਹਰ ਹੀ ਜਾਣਗੇ।
ਧੰਨਵਾਦ। ਤਾਂ ਇਹ ਧੀ ਨੇ ਅਪੀਲ ਕੀਤੀ ਹੈ ਸਰਕਾਰ ਨੂੰ ਕਿ ਜੇਕਰ ਤੁਸੀਂ ਸਪੋਰਟ ਕੋਟੇ ਦੇ ਵਿੱਚ ਨੌਕਰੀ ਨਹੀਂ ਦਿਓਗੇ, ਕਿਸੇ ਨੂੰ ਮਾਣ ਸਨਮਾਨ ਨਹੀਂ ਕਰੋਗੇ, ਤੇ ਫਿਰ ਹੌਲੀ ਹੌਲੀ ਲੋਕ ਖੇਡਾਂ ਤੋਂ ਦੂਰ ਹੋ ਜਾਣਗੇ ਤੇ ਵਿਦੇਸ਼ਾਂ ਵੱਲ ਮੂੰਹ ਕਰਨਗੇ, ਜਿਸ ਤਰ੍ਹਾਂ ਪਹਿਲਾਂ ਸਾਡੇ ਨੌਜਵਾਨ ਕਰ ਰਹੇ ਨੇ। ਪਰ ਇਸ ਧੀ ਦਾ ਇੱਕ ਅਪੀਲ ਵੀ ਆ ਤੇ ਆਪਣੇ ਮਨ ਦੇ ਵਿੱਚ ਖੁਸ਼ੀ ਹੈ, ਇੱਕ ਸੁਪਨਾ ਸਜਾਇਆ ਹੈ ਕਿ ਮੈਂ ਇੰਡੀਆ ਦੀ ਕਿੱਟ ਪਾਉਣੀ ਹੈ ਤੇ ਇੰਡੀਆ ਲਈ ਖੇਡਣਾ ਹੈ, ਇੰਡੀਆ ਵੱਲੋਂ ਖੇਡਣਾ ਹੈ। ਤਾਂ ਇਸ ਧੀ ਦੀ ਸਪੋਰਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।